ਵੀਡੀਓ ਦੇਖ ਰਹੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਮੈਂ ਜਿਸ ਖੂਹ ਤੇ ਖੜਾ ਹਾਂ, ਪਿਛਲੇ ਪਾਸੇ ਤੁਸੀਂ ਦੇਖ ਰਹੇ ਹੋ, ਇਹਨੂੰ ਸੰਗਲੀ ਵਾਲਾ ਖੂਹ ਕਹਿੰਦੇ ਨੇ। ਸੋ ਸੰਗਲੀ ਵਾਲਾ ਖੂਹ ਕਾਹਤੇ ਕਹਿੰਦੇ ਨੇ, ਆਜੋ ਤੁਹਾਨੂੰ ਦੱਸਦਾ। ਇਸ ਖੂਹ ਦੇ ਥੱਲੇ ਇੱਕ ਸੰਗਲੀ ਲੱਗੀ ਹੁੰਦੀ ਸੀ, ਲੋਹੇ ਦੀ ਬਣੀ ਹੋਈ ਸੰਗਲੀ। ਸੋ ਇਸੇ ਕਰਕੇ ਇਹਨੂੰ ਸੰਗਲੀ ਵਾਲਾ ਖੂਹ ਕਹਿੰਦੇ ਨੇ। ਉਹ ਸੰਗਲੀ ਇਸ ਕਰਕੇ ਲਗਾਈ ਜਾਂਦੀ ਸੀ, ਜਦੋਂ ਕੋਈ ਵੀ ਬੰਦਾ ਥੱਲੇ ਉਤਰਦਾ ਸੀ ਪਾਣੀ ਵਿੱਚ ਤਾਂ ਉਹ ਸੰਗਲੀ ਨੂੰ ਫੜ ਲੈਂਦਾ ਸੀ ਤਾਂ ਕਿ ਉਹ ਡੁੱਬੇ ਨਾ। ਇਸ ਕਰਕੇ ਉਹ ਸੰਗਲੀ ਪਾਣੀ ਤੋਂ ਥੋੜ੍ਹਾ ਕੁ ਉੱਪਰ ਲਗਾਈ ਹੋਈ ਸੀ। ਸੋ ਇਹ ਖੂਹ ਦੇਖੋ, ਨਿੱਕੀਆਂ ਇੱਟਾਂ ਦਾ ਬਣਿਆ ਆ, ਸਰਹੰਦੀ ਇੱਟਾਂ ਦਾ। ਸੋ ਕਿਸੇ ਸਮੇਂ ਇਸ ਖੂਹ 'ਚ ਹਲਟ ਦੀਆਂ ਟਿੰਡਾਂ ਚੱਲਦੀਆਂ ਹੁੰਦੀਆਂ ਸੀ। ਸੋ ਇੱਥੇ ਟਿੰਡਾਂ ਆਉਂਦੀਆਂ ਸੀ ਅਤੇ ਇੱਕ ਪਾਰਸਾ ਹੁੰਦਾ ਸੀ ਜਿਹਦੇ ਵਿੱਚ ਪਾਣੀ ਆ ਕੇ ਡਿੱਗਦਾ ਹੁੰਦਾ ਸੀ। ਉਹ ਲੋਹੇ ਦਾ ਪਾਰਸਾ ਬਣਿਆ ਹੁੰਦਾ ਸੀ ਅਤੇ ਇੱਕ ਲੋਹੇ ਦੀ ਲੱਠ ਪਾ ਕੇ ਜਿਹੜਾ ਬੈੜ ਹੁੰਦਾ ਸੀ, ਬੈੜ ਨਾਲ ਇੱਥੇ ਜੋੜਿਆ ਹੁੰਦਾ ਸੀ ਉਹ ਲੱਠ ਨੂੰ, ਅਤੇ ਉਹ ਬੈੜ ਦੇ ਆਲੇ ਦੁਆਲੇ ਪਹਿਲਾਂ ਬਜ਼ੁਰਗ ਬੋਤੇ ਨਾਲ ਆਪਣੇ ਚਲਾਉਂਦੇ ਹੁੰਦੇ ਸੀ ਉਸ ਉਸ ਬੈੜ ਨੂੰ। ਜਿਹੜੀ ਗਾਂਧੀ ਹੁੰਦੀ ਸੀ ਉਹਦੇ ਨਾਲ ਬੋਤੇ ਨੂੰ ਜੋੜਿਆ ਜਾਂਦਾ ਸੀ। ਅਤੇ ਫਿਰ ਉਸ ਤੋਂ ਬਾਅਦ ਫਿਰ ਜਦੋਂ ਬ ਬੋਤਿਆਂ ਦਾ ਕੰਮ ਖਤਮ ਹੋ ਗਿਆ ਤਾਂ ਫਿਰ ਬਲਦਾਂ ਨਾਲ ਉਹਨਾਂ ਨੂੰ ਹਲਟ ਨੂੰ ਚਲਾਉਣ ਲੱਗ ਗਏ। ਸੋ ਇਸ ਤਰ੍ਹਾਂ ਬਦਲਾਅ ਆਉਂਦਾ ਗਿਆ।
ਇਸ ਤੌੜ ਵਿੱਚ ਉਹ ਬੋਤਾ ਤੇ ਬੌਲਦ ਘੁੰਮਦੇ ਹੁੰਦੇ ਸੀ ਬੈੜ ਦੇ ਆਲੇ ਦੁਆਲੇ। ਜੋ ਟਿੰਡਾਂ ਹੁੰਦੀਆਂ ਸੀ, ਇੱਥੇ ਟਿੰਡਾਂ ਲੱਗੀਆਂ ਹੁੰਦੀਆਂ ਸੀ, ਟਿੰਡਾਂ ਦੇ ਥੱਲਿਓਂ ਪਾਣੀ ਲਿਆ ਕੇ ਇਹ ਪਾਰਸੇ ਵਿੱਚ ਸੁੱਟਦੀਆਂ ਹੁੰਦੀਆਂ ਸੀ। ਅਤੇ ਇੱਥੇ ਇੱਕ ਇੱਧਰਲੀ ਸਾਈਡ ਔਲੂ ਬਣਿਆ ਹੁੰਦਾ ਸੀ, ਇਹਦਾ ਔਲੂ ਬਾਅਦ 'ਚ ਬਣਾਇਆ। ਥੱਲੇ ਆਹ ਦੇਖੋ ਨੀਂਹ ਹੈਗੀ ਆ ਉਹ ਪੁਰਾਣੇ ਔਲੂ ਦੀ। ਅਤੇ ਇੱਕ ਇੱਧਰਲੇ ਪਾਸੇ ਔਲੂ ਹੁੰਦਾ ਸੀ, ਦੋ ਔਲੂ ਬਣੇ ਹੁੰਦੇ ਸੀ, ਜਿਨ੍ਹਾਂ ਵਿੱਚ ਪਾਣੀ ਆ ਕੇ ਪਾਰਸੇ ਵਿੱਚੋਂ ਆ ਕੇ ਪਾਣੀ ਇਹਨਾਂ ਔਲੂਆਂ ਵਿੱਚ ਡਿੱਗਦਾ ਹੁੰਦਾ ਸੀ। ਜੇ ਇੱਧਰਲੇ ਖੇਤ ਵਾਲਿਆਂ ਨੇ ਪਾਣੀ ਲਗਾਉਣਾ ਹੁੰਦਾ ਤਾਂ ਇੱਧਰ ਔਲੂ 'ਚ ਪਾਣੀ ਡਿੱਗ ਪੈਂਦਾ ਸੀ। ਜੇ ਇੱਧਰਲੇ ਖੇਤਾਂ ਵਾਲਿਆਂ ਨੇ ਪਾਣੀ ਲਗਾਉਣਾ ਹੁੰਦਾ ਤਾਂ ਇੱਧਰਲੇ ਪਾਰਸੇ ਵਿੱਚ ਆ ਕੇ ਪਾਣੀ ਡਿੱਗਦਾ ਹੁੰਦਾ ਸੀ, ਔਲੂ ਵਿੱਚ ਪਾਣੀ ਆ ਕੇ ਡਿੱਗਦਾ ਹੁੰਦਾ ਸੀ। ਸੋ ਅੱਗੇ ਫਿਰ ਖਾਲ ਦੇ ਰਾਹੀਂ ਖੇਤ ਤੱਕ ਪਹੁੰਚਦਾ ਹੁੰਦਾ ਸੀ। ਜਦੋਂ ਫਿਰ ਹਲਟਾਂ ਦਾ ਪਾਣੀ, ਇਹਨਾਂ ਖੂਹਾਂ ਦਾ ਪਾਣੀ ਸੁੱਕ ਗਿਆ, ਤਾਂ ਇੱਧਰਲੇ ਪਾਸੇ ਸਾਡੇ ਬਜ਼ੁਰਗਾਂ ਨੇ ਇਹ ਖੇਤ ਵਿੱਚ ਇੱਕ ਖੂਹੀ ਆਪਣੇ ਪੱਟ ਕੇ ਉਹ 'ਚ ਇੰਜਣ ਨਾਲ ਪਾਣੀ ਕੱਢਦੇ ਹੁੰਦੇ ਸੀ। ਇੱਥੇ ਕੋਠਾ ਬਣਿਆ ਹੁੰਦਾ ਸੀ ਅਤੇ ਇਹਦੇ ਨਾਲ ਇੱਕ ਖੂਹੀ ਹੁੰਦੀ ਸੀ ਅਤੇ ਜਿਹੜਾ ਇੰਜਣ ਹੁੰਦਾ ਸੀ ਕੋਠੇ ਦੇ ਅੰਦਰ ਰੱਖਿਆ ਹੁੰਦਾ ਸੀ ਅਤੇ ਅੰਦਰੋਂ ਹੀ ਪਟਾ ਖੂਹੀ 'ਚ ਜਾਂਦਾ ਹੁੰਦਾ ਸੀ ਇੰਜਣ ਦਾ। ਫਿਰ ਉਹ ਇੰਜਣਾਂ ਨਾਲ ਆਪਣੇ ਖੇਤਾਂ ਦੀ ਸਿੰਚਾਈ ਕਰਦੇ ਹੁੰਦੇ ਸੀ। ਫਿਰ ਉਸ ਤੋਂ ਬਾਅਦ ਅਸੀਂ ਇੱਥੇ ਇੱਕ ਆਪਣੀ ਮੋਟਰ ਲਵਾ ਲਈ। ਜਦੋਂ ਬਿਜਲੀ ਦਾ ਕਨੈਕਸ਼ਨ ਮਿਲ ਗਿਆ, ਫਿਰ ਮੋਟਰ ਲਵਾ ਲਈ ਤੀ ਅਤੇ ਫਿਰ ਉਹਦੇ ਨਾਲ ਪਾਣੀ ਕੱਢਿਆ ਜਾਂਦਾ ਸੀ ਅਤੇ ਖੇਤਾਂ ਦੀ ਸਿੰਚ ਸਿੰਚਾਈ ਕੀਤੀ ਜਾਂਦੀ ਸੀ। ਫਿਰ ਇਹ ਦੌਰ ਬਦਲਿਆ ਆਪਣੇ, ਫਿਰ ਜਦੋਂ ਖੂਹੀਆਂ ਦਾ ਪਾਣੀ ਘੱਟ ਗਿਆ, ਫਿਰ ਇਹ ਖੂਹ 'ਚ ਅਸੀਂ ਬੋਰ ਕਰਾ ਲਿਆ। ਆਹ ਦੇਖੋ, ਜਿਹੜਾ ਪੁਰਾਣਾ ਖੂਹ ਸੀ ਸਰਹੰਦੀ ਇੱਟਾਂ ਦਾ ਬਣਿਆ ਹੋਇਆ, ਫਿਰ ਇਹ 'ਚ ਬੋਰ ਕਰਾ ਲਿਆ ਤੀ ਅਤੇ ਹੁਣ ਵੀ ਇਹਦੇ ਵਿੱਚ ਆਹ ਦੇਖੋ, ਹੁਣ ਇੱਥੇ ਮੋਟਰ ਲੱਗੀ ਹੈ ਸਾਡੀ। ਸਾਡੇ ਗੁਆਂਢੀਆਂ ਨੇ ਤਾਂ ਹੁਣ ਬਾਹਰ ਕਰਾ ਲਿਆ, ਆਹ ਦੇਖੋ, ਪਰ ਸਾਡਾ ਹਾਲੀ ਇਹਦੇ ਵਿੱਚੇ ਬੋਰ ਕਰਿਆ ਹੋਇਆ।
ਸੋ ਸਮੇਂ ਸਮੇਂ ਦੀਆਂ ਗੱਲਾਂ ਨੇ, ਬਦਲਾਅ ਆਉਂਦੇ ਰਹਿੰਦੇ ਨੇ। ਤੇ ਪਹਿਲਾਂ ਹਰਟਾਂ ਨਾਲ ਕੱਢਦੇ ਹੁੰਦੇ ਸੀ ਪਾਣੀ, ਫਿਰ ਖੂਹੀਆਂ ਨਾਲ, ਇੰਜਣਾਂ ਨਾਲ ਪਾਣੀ ਕੱਢਣ ਲੱਗ ਪਏ ਤੇ ਫਿਰ ਮੋਟਰ ਨਾਲ ਆਪਣੇ ਪਾਣੀ ਕੱਢਣ ਲੱਗ ਗਏ ਤੇ ਹੁਣ ਸਮਰਸੀਬਲ ਆ ਗਏ ਨੇ। ਨਾ ਖੂਹੀ ਪੱਟਣ ਦੀ ਲੋੜ, ਨਾ ਖੂਹ ਪੱਟਣ ਦੀ ਲੋੜ। ਸੋ ਹੁਣ ਉਹ ਨਾ ਉਹ ਗੱਲਾਂ ਰਹੀਆਂ, ਨਾ ਉਹ ਬਾਤਾਂ ਰਹੀਆਂ। ਸੋ ਸਮੇਂ ਸਮੇਂ ਦੀਆਂ ਗੱਲਾਂ ਨੇ ਜੀ, ਟਾਈਮ ਚੇਂਜ ਹੋਈ ਜਾਂਦਾ ਤੇ ਨਵੀਂ ਟੈਕਨੋਲੋਜੀ ਆਈ ਜਾਂਦੀ ਆ। ਪਰ ਜੋ ਪੁਰਾਣਾ ਸਮਾਂ ਸੀ, ਉਹ ਸਮਾਂ ਵਧੀਆ ਸੀ। ਸੋ ਲੋਕ ਪ੍ਰੇਮ ਭਰਾ ਪਿਆਰ ਨਾਲ ਰਹਿੰਦੇ ਸੀ ਤੇ ਇੰਨੀ ਭੱਜ ਨੱਠ ਉਦੋਂ ਨਹੀਂ ਸੀ ਹੁੰਦੀ ਜਿੰਨੀ ਅੱਜ ਕੱਲ੍ਹ ਹੋਈ ਪਈ ਆ। ਸੋ ਅੱਜ ਤੁਹਾਨੂੰ ਮੈਂ ਇਸੇ ਬਲੌਗ ਰਾਹੀਂ ਇਹੀ ਦਿਖਾਉਣਾ ਸੀ ਵੀ ਕਿੰਨਾ ਫਰਕ ਪੈ ਗਿਆ ਟੈਕਨੋਲੋਜੀ 'ਚ, ਕਿਵੇਂ ਪਹਿਲਾਂ ਟਿੰਡਾਂ ਨਾਲ ਪਾਣੀ ਕੱਢਿਆ ਜਾਂਦਾ ਸੀ ਤੇ ਹੁਣ ਸਮਰਸੀਬਲ ਮੋਟਰਾਂ ਆ ਗਈਆਂ ਨੇ। ਸੋ ਜੇ ਬਲੌਗ ਵਧੀਆ ਲੱਗੇ ਤਾਂ ਲਾਇਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਕੇ ਜਾਣਾ ਜੀ। ਸ਼ੁਕਰੀਆ, ਧੰਨਵਾਦ।